ਸੋਨੇ ਦੀਆਂ ਲੜੀਆਂ ਵਾਲਾ ਸਿਹਰਾ ਪਟਿਆਲਿਓਂ ਲਿਆਉਣਾ, ਮੱਥੇ ਤੇ ਲਾ ਕੇ ਲਕੂਮਾਂ, ਮੱਥੇ ਤੇ ਲਾ ਕੇ ਲਕੂਮਾਂ, ਚਿਹਰਾ ਤੇਰਾ ਚਮਕਾਂ ਮਾਰੇ। ਜੇ ਮੇਰੇ ਵੱਸ ਵਿੱਚ ਹੋਵੇ ਅੰਬਰ ਤੋਂ ਤੋੜ ਕੇ ਤਾਰੇ, ਸਿਹਰੇ ਵਿੱਚ ਜੜਦਾ ਤੇਰੇ ਤਾਰੇ ਸਾਰੇ ਦੇ ਸਾਰੇ। ਜੇ ਮੇਰੇ ਵੱਸ ਵਿੱਚ ਹੋਵੇ, ਜੇ ਮੇਰੇ ਵੱਸ ਵਿੱਚ ਹੋਵੇ। ਗਿੱਧੇ ਵਿੱਚ ਬੋਲੀਆਂ ਪਾਵਾਂ, ਨੱਚ ਨੱਚ ਕੇ ਖੁਸ਼ੀ ਮਨਾਵਾਂ, ਵਰੀਆਂ ਚੋਂ ਸੂਟ ਨਣਦ ਦਾ ਚੁੱਕ ਕੇ ਮੱਥੇ ਨਾਲ ਲਾਵਾਂ। ਭਾਬੀ ਮੇਰੀ ਚੰਨ ਤੋਂ ਸੋਹਣੀ, ਭਾਬੀ ਮੇਰੀ ਚੰਨ ਤੋਂ ਸੋਹਣੀ, ਮੁਖੜਾ ਲਿਸ਼ਕਾਰੇ ਮਾਰੇ। ਜੇ ਮੇਰੇ ਵੱਸ ਵਿੱਚ ਹੋਵੇ ਅੰਬਰ ਤੋਂ ਤੋੜ ਕੇ ਤਾਰੇ, ਸਿਹਰੇ ਵਿੱਚ ਜੜਦਾ ਤੇਰੇ ਤਾਰੇ ਸਾਰੇ ਦੇ ਸਾਰੇ। ਜੇ ਮੇਰੇ ਵੱਸ ਵਿੱਚ ਹੋਵੇ, ਜੇ ਮੇਰੇ ਵੱਸ ਵਿੱਚ ਹੋਵੇ। ਭਾਬੀ ਤੇਰੀ ਸੁਰਮਾ ਪਾਵੇ, ਕੰਨ ਪਿੱਛੇ ਟਿੱਕਾ ਲਾਵੇ, ਦੁਨੀਆ ਦੀਆਂ ਭੈੜੀਆਂ ਨਜ਼ਰਾਂ ਲੱਗਣ ਤੋਂ ਤੈਨੂੰ ਬਚਾਵੇ। ਮਲ ਮਲ ਕੇ ਵਟਣਾ ਚਿਹਰਾ, ਮਲ ਮਲ ਕੇ ਵਟਣਾ ਚਿਹਰਾ, ਸੋਹਣਾ ਤੇਰਾ ਹੋਰ ਨਿਖਾਰੇ। ਜੇ ਮੇਰੇ ਵੱਸ ਵਿੱਚ ਹੋਵੇ ਅੰਬਰ ਤੋਂ ਤੋੜ ਕੇ ਤਾਰੇ, ਸਿਹਰੇ ਵਿੱਚ ਜੜਦਾ ਤੇਰੇ ਤਾਰੇ ਸਾਰੇ ਦੇ ਸਾਰੇ। ਜੇ ਮੇਰੇ ਵੱਸ ਵਿੱਚ ਹੋਵੇ। ਕਰ ਕਰ ਅਰਦਾਸਾਂ ਸ਼ਾਲਾ ਦਿਨ ਆਇਆ ਸ਼ਗਨਾਂ ਵਾਲਾ, ਛੋਟਾ ਭਾਈ ਚਾਵਾਂ ਦੇ ਨਾਲ ਬਣਿਆ ਤੇਰਾ ਸਰਵਾਲਾ। ਬਾਪੂ ਤੇਰਾ ਨੋਟ ਖਿੰਡਾਵੇ, ਬਾਪੂ ਤੇਰਾ ਨੋਟ ਖਿੰਡਾਵੇ, ਅੰਮੜੀ ਤੇਰੀ ਪਾਣੀ ਵਾਰੇ। ਜੇ ਮੇਰੇ ਵੱਸ ਵਿੱਚ ਹੋਵੇ, ਅੰਬਰ ਤੋਂ ਤੋੜ ਕੇ ਤਾਰੇ ਸਿਹਰੇ ਵਿੱਚ ਜੜਦਾ ਤੇਰੇ, ਤਾਰੇ ਸਾਰੇ ਦੇ ਸਾਰੇ। ਜੇ ਮੇਰੇ ਵਸ ਵਿੱਚ ਹੋਵੇ, ਜੇ ਮੇਰੇ ਵਸ ਵਿੱਚ ਹੋਵੇ, ਜੇ ਮੇਰੇ ਵਸ ਵਿੱਚ ਹੋਵੇ।
ਜ਼ੋਰਦਾਰ ਤਾੜੀਆਂ। ਬੇਟਾ, ਇੱਥੇ ਖੜੇ ਰਹੋ। ਲਖਵੀਰ ਜੀ, ਆਜੋ ਸਟੇਜ ਤੇ ਪਲੀਜ਼।
ਪ੍ਰਭਜੋਤ, ਛੋਟੇ ਬੱਚਿਆਂ ਨੂੰ ਅੱਗੇ ਭੇਜ ਦਿਓ ਜੀ ਕਿਰਪਾ ਕਰਕੇ, ਐਲਕੇਜੀ ਯੂਕੇਜੀ ਵਾਲਿਆਂ ਨੂੰ।
LKG class ਦਾ ਛੋਟਾ ਬੱਚਾ ਆਇਆ ਨਹੀਂ? ਹਾਂਜੀ, ਅੱਗੇ ਗੁਰਵੀਰ ਸਿੰਘ। ਗੁਰਵੀਰ ਸਿੰਘ ਛੋਟਾ ਬੱਚਾ ਜਿਹੜਾ ਐਲਕੇਜੀ ਕਲਾਸ ਚੋਂ, ਐਲਕੇਜੀ ਕਲਾਸ ਚੋਂ ਗੁਰਵੀਰ ਸਿੰਘ ਹੈ ਛੋਟਾ ਬੱਚਾ। ਚਲੋ ਤੁਸੀਂ ਆ ਜਾਓ ਪੁੱਤ ਪਹਿਲਾਂ, ਜਿਹੜੇ ਤਿਆਰ ਹੋ ਆ ਜਾਓ, ਤੁਸੀਂ ਆ ਜਾਓ।
ਕੀ ਨਾਮ ਆ ਪੁੱਤਰ ਦਾ?
ਆ ਜਾਓ, ਕੋਈ ਨਹੀਂ।
ਕਿਆ ਬਾਤ ਹੈ, ਇਹਨੂੰ ਲਾ ਲਾ ਪੁੱਤ।
ਹਾਂਜੀ ਹਾਂ, ਸਟੇਜ ਤੇ। ਹਾਂ, ਮੈਨੂੰ ਤਾਂ ਮੂੰਹ ਦੇਖ ਕੇ ਪਤਾ ਲੱਗੂਗਾ। ਹਾਂਜੀ, ਪ੍ਰਭਜੋਤ, ਏਕਮ ਤੇ ਹਰਗੁਣ, ਹਰਗੁਣ, ਹਰਗੁਣ ਆਜੋ। ਇਹਨਾਂ ਦੇ ਪੇਰੈਂਟਸ। ਤਾਂ ਇਹਨਾਂ ਬੱਚਿਆਂ ਨੂੰ ਬੈਗ ਦੇ ਨਾਲ ਸਟੇਸ਼ਨਰੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ।
ਕੈਪਸੀ ਕਰ।
ਤੇ ਬੱਚੇ ਅਗਲੀ ਕਲਾਸ 'ਚ ਪ੍ਰਮੋਟ ਹੋ ਚੁੱਕੇ ਨੇ, ਹੁਣ ਯੂਕੇਜੀ ਕਲਾਸ 'ਚ ਨੇ ਜਿਹੜੇ ਪ੍ਰਮੋਟ ਹੋ ਗਏ ਨੇ। ਤਾਂ ਜ਼ੋਰਦਾਰ ਤਾੜੀਆਂ ਇਹਨਾਂ ਬੱਚਿਆਂ ਲਈ। ਇਹਨਾਂ ਦੇ ਕਾਰਡ ਰਹਿ ਗਏ। ਇਹਨਾਂ ਦੀ ਡਿਗਰੀ ਹੈ, ਕਿਉਂਕਿ ਇਹ ਹੁਣ ਵੱਡੀ ਕਲਾਸ 'ਚ ਹੋ ਚੁੱਕੇ ਨੇ। ਹੁਣ ਇਹ ਏਕਮ ਆ ਖਾਸ ਕਰਕੇ ਜਿਹੜਾ ਛੋਟਾ ਬੱਚਾ, ਇਹ ਕਹਿੰਦਾ ਹੁੰਦਾ ਹੁਣ ਮੈਂ ਵੱਡਾ ਹੋ ਗਿਆ ਜੀ। ਅਗਲੇ ਬੱਚੇ ਦਾ ਮਤਲਬ ਰੈਡੀ ਕਰ ਦੋ। ਚਲੋ ਬੇਟਾ ਨੀਚੇ, ਇਹਨਾਂ ਦੇ ਬੈਗ ਸਾਂਭ ਲਿਓ ਤੁਸੀਂ। ਖੜ੍ਹ ਜਾਓ, ਹਲੇ ਹੋਰ ਵੀ ਨੇ, 10 ਕੁ ਬੱਚੇ ਨੇ ਬਸ। ਆਜੋ। ਤਾਂ ਸਕੂਲ ਤਾਂ ਆ ਰਿਹਾ ਤੇ ਜੀ, ਉਹ ਹਾਲੇ ਜਿਹੜੇ ਦਾਖਲ ਨੇ ਉਹਨਾਂ ਨੂੰ ਅਗਲੀ ਵਾਰ ਆ ਜਾਣਗੇ। ਇਸ ਕਰਕੇ ਇਹ ਵੀ ਕੋਈ ਬਹੁਤਾ ਉਹ ਕਰਨ ਦੀ ਲੋੜ ਨਹੀਂ। ਜਿਨ੍ਹਾਂ ਦੇ ਨਾਮ ਸਾਡੇ ਕੋਲ ਦਾਖਲ ਨੇ, ਬੱਚੇ ਆ ਰਹੇ ਨੇ ਸਾਡੇ ਕੋਲ, ਉਹਨਾਂ ਨੂੰ ਬੈਗ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ।
ਹਾਂਜੀ।
ਲੈ ਮਾਤਾ ਦੀ ਸੁਣ ਲਓ ਭਾਈ ਕੀ ਕਹਿੰਦੀ।
ਹਾਂ, ਮਹਾਂ ਗੱਲ ਕਹਿੰਦੇ ਸਾਡਾ ਪਰਿਵਾਰ ਵੀ ਸਾਰਾ ਕਹਿੰਦਾ ਵੀ ਅਸੀਂ ਨਹੀਂ ਜਾਣ ਦਿੰਦੇ।
ਮੈਂ ਜਾਂਦਾ ਵੀ ਨਹੀਂ ਹੈਗਾ, ਮੈਂ ਵੀ ਪੂਰੇ ਰਿਟਾਇਰ ਹੋਊਂਗਾ। ਪਤਾ ਕਦੇ ਕਦੇ ਮਨ ਦੁਖੀ ਹੋ ਜਾਂਦਾ ਜਦੋਂ ਆਉਂਦਾ ਨਹੀਂ ਨਾ ਕੋਈ, ਇਕੱਲਾ ਰਹਿ ਜਾਂਦਾ, ਫਿਰ ਹੋ ਜਾਂਦਾ। ਨਾ ਕੋਈ ਨਹੀਂ, ਚਲੋ ਤੁਹਾਨੂੰ ਮੈਂ ਤੁਹਾਡੇ ਨਾ ਕੋਈ ਹਾਂ ਤੁਹਾਡੇ ਨਾਲ। ਬੇਟਾ ਉੱਠੋ, ਉੱਠੋ, ਮੈਡਮ ਵਾਲੇ ਪਾਸੇ ਹੋ ਜਾਓ। ਗੁੜੀਆ ਇੱਧਰ ਹੋ ਜਾਓ ਪੁੱਤ, ਮੈਡਮ ਵਾਲੇ ਪਾਸੇ ਹੋ ਜਾਓ।
ਲਓ ਜੀ ਲਓ।
ਚਲੋ।
ਤੁਹਾਡੇ ਵਾਸਤੇ ਹੀ ਲੱਗਦਾ ਕੁਛ ਨਾ, ਉੱਥੇ ਬਹਿ ਜਾਓ।
ਉਹ ਸਾਈਡ ਤੇ।
ਨਾ ਨਾ ਵੇਖਣਾ ਉਰੇ ਆ।
ਸਾਡੇ ਆਂਗਣਵਾੜੀ ਵਰਕਰ ਤੇ ਹੈਲਪਰ, ਇਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਸਾਡੇ ਨਾਲ ਰਿਹਾ।
ਛੱਡ ਦਿਓ ਜੀ। ਚਲੋ ਚਲੋ ਚਲੋ।
ਉੱਥੇ ਸੇਕ 'ਚ ਬੈਠਣਾ, ਉਹ ਵੀ ਤੁਸੀਂ ਘਰੇ ਇੱਕ ਇੱਕ ਦੋ ਦੋ ਜੀਆਂ ਦੀ ਰੋਟੀ ਬਣਾਉਂਦੀਆਂ, ਪਤਾ ਹੀ ਆਪਾਂ ਨੂੰ ਵੀ ਕੀ ਕੁਛ ਆਪਣੇ ਮੂੰਹਾਂ 'ਚੋਂ ਨਿਕਲਦਾ ਹੁੰਦਾ ਵੀ ਥੱਕ ਗਈ ਮੈਂ, ਆਹ ਹੋ ਗਈ। ਇਹ ਵਿਚਾਰੀਆਂ 50 50 55 55 ਬੱਚਿਆਂ ਦਾ ਖਾਣਾ ਜਿਹੜਾ ਉਹ ਤਿਆਰ ਕਰਦੇ ਨੇ ਇੰਨੀ ਗਰਮੀ 'ਚ ਵੀ ਦੇਖੋ, ਤਾਂ ਬਹੁਤ ਮਿਹਨਤ ਕਰ ਰਹੀਆਂ ਨੇ, ਤਾਂ ਇਹਨਾਂ ਦਾ ਸਨਮਾਨ ਹੈ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਲਓ ਜੀ।
ਚਲੋ ਫੋਟੋ ਕੈਮਰੇ ਲੱਗ ਜੂਗਾ।
ਵਕੀਲ ਵਾਲੇ ਫੋਨ ਦਾ ਸਤਿਆਨਾਸ਼ ਹੋ।
ਹੀਟ ਬਹੁਤ ਆ, ਹੀਟਿੰਗ ਬਹੁਤ ਕਰਦੀ ਹੈ।
ਹੋਰ।
ਇੱਧਰ ਦੇਖੋ।
ਸਾਈਡ ਤੇ। ਹਾਂਜੀ।
ਥੋੜਾ ਇਸ ਤੋਂ ਪੈਪ ਤੋਂ ਅੱਗੇ ਆ ਜਾਓ ਜੀ।
ਤੇ ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਰਦਾਰ ਨਾਜਰ ਸਿੰਘ ਜੀ, ਜੇ ਮੇਰੀ ਆਵਾਜ਼ ਸੁਣਦੇ ਹੋਣ। ਧੰਨਵਾਦ। ਨਾਜਰ ਸਿੰਘ ਜੀ ਜੇ ਆਵਾਜ਼ ਸੁਣਦੇ ਹੋਣ, ਪਲੀਜ਼ ਸਟੇਜ ਤੇ ਆ ਜਾਣ। ਤੇ ਨਾਜਰ ਸਿੰਘ ਜੀ ਦੇ ਫਾਦਰ ਸਾਹਿਬ ਆ ਜਾਓ ਜੀ ਤੁਸੀਂ ਵੀ ਸਟੇਜ ਤੇ। ਆ ਗਏ ਨਾਜਰ ਸਿੰਘ ਜੀ, ਬਹੁਤ ਜ਼ਿਆਦਾ ਸਹਿਯੋਗ ਰਿਹਾ ਨਾਜਰ ਸਿੰਘ ਜੀ।
ਬੈਠੀ ਆ।
ਨੀ ਭੈਣੇ, ਕੀ ਦੱਸਾਂ, ਮੇਰੀ ਸੱਸ ਪੂਰੀ ਹੋ ਗਈ ਕਈ ਦਿਨ ਪਹਿਲਾਂ।
ਨੀ ਉਹ ਤਾਂ ਬਾਹਲੀਓ ਚੰਗੀ ਸੀ, ਉਹਨੂੰ ਕੀ ਹੋ ਗਿਆ?
ਨੀ ਮਰਨ ਵਾਲੇ ਦਿਨ ਰਾਤ ਨੂੰ ਪਾਣੀ ਪੀਣ ਉੱਠੀ ਤੀ।
ਅੱਛਾ।
ਪੈਰ ਤਿਲਸ ਗਿਆ, ਚੂਲਾ ਤੜਵਾ ਬੈਠੀ, ਮੁੜ ਕੇ ਉੱਠੀ ਹੋਈ ਨੀ।
ਵਿਚਾਰੀ ਨਾਲ ਬਾਹਲੀਓ ਮਾੜੀ ਹੋਈ।
ਨੀ ਮਾੜੀ ਵਰਗੀ ਮਾੜੀ, ਉਹ ਤਾਂ ਜਾਂਦੀ ਜਾਂਦੀ ਮੈਨੂੰ ਲਾਂਭਾ ਦਵਾ ਗਈ।
ਕੀ ਲਾਂਭਾ ਦਵਾ ਗਈ?
ਨੀ ਮੇਰੇ ਘਰ ਵਾਲਾ ਕਹਿੰਦਾ, ਤੂੰ ਤਾਂ ਸਾਰੀ ਉਮਰ ਬੁੜੀ ਨਾਲ ਬਣਾਈ ਨੀ, ਹੁਣ ਉਹਦੇ ਮਰੇ ਤੋਂ ਉੱਚੀ ਉੱਚੀ ਕੀਰਨੇ ਪਾ ਦੀ, ਸਾਕ ਸਰੀਕੇ ਵਾਲੇ ਆਉਣਗੇ, ਨਹੀਂ ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ।
ਪਾਤਾ ਕੀਰਨਾ?
ਨੀ ਭੈਣੇ ਸੁਣ ਲਾ, ਅਜੇ ਤਾਂ ਮੈਂ ਇੱਕੋ ਕੀਰਨਾ ਪਾਇਆ ਤੀ, ਢਹਿ ਜਾਣੇ ਨੇ ਮੈਨੂੰ ਕੁੱਟਿਆ।
ਕੁੱਟਿਆ?
ਨੀ ਭੈਣੇ, ਜਦੋਂ ਬੁੜੀ ਨੂੰ ਨਵਾਉਣ ਲੱਗੇ, ਮੈਂ ਸੋਚਿਆ ਹੁਣ ਪਾਉਣੀ ਆ ਕੀਰਨਾ, ਮੈਂ ਪਾਤਾ ਕੀਰਨਾ।
ਇਹੋ ਜਿਹਾ ਕਿਹੜਾ ਕੀਰਨਾ ਪਾਤਾ ਸੀ?
ਨੀ ਆਂਗਣ ਚੀਕੜ ਕੀਨੇ ਕੀਤਾ, ਨੀ ਕੀਨੇ ਡੋਲਿਆ ਪਾਣੀ, ਨੀ ਅੱਜ ਦਿਨ ਸ਼ਗਨਾਂ ਵਾਲਾ ਚੜਿਆ, ਨੀ ਸੱਸ ਬਣ ਚੱਲੀ ਰਾਣੀ।
ਨੀ ਫੇਰ ਤਾਂ ਤੇਰੇ ਕੁੱਟ ਪੈਣੀ ਓ ਸੀ, ਤੂੰ ਤਾਂ ਵਿਆਹ ਵਾਲੀ ਬੋਲੀ ਪਾਤੀ।
ਨੀ ਮੈਨੂੰ ਕੀ ਪਤਾ ਇਹ ਕੀਰਨਾ ਕਿ ਵਿਆਹ ਵਾਲੀ ਬੋਲੀ ਆ। ਨੀ ਫਿਰ ਮੇਰੇ ਘਰ ਵਾਲਾ ਕਹਿੰਦਾ, ਹੁਣ ਤੱਕ ਜੋ ਤੈਨੇ ਚੰਨ ਚਾੜਨਾ ਤੀ ਚਾੜਤਾ, ਹੁਣ ਉਹਦੇ ਮੰਜੀ ਤੇ ਪਾ ਕੇ ਲਿਜਾਣ ਤੋਂ ਵਧੀਆ ਜਿਹਾ ਕੀਰਨਾ ਪਾ ਦੀ।
ਹੁਣ ਵਧੀਆ ਜਿਹਾ ਕੀਰਨਾ ਪਾਤਾ?
ਨੀ ਭੈਣੇ, ਜਦੋਂ ਮੰਜੀ ਤੇ ਪਾ ਕੇ ਲਿਜਾਣ ਲੱਗੇ, ਮੈਂ ਸੋਚਿਆ ਹੁਣ ਤੱਕ ਜੋ ਹੋ ਗਿਆ ਹੋ ਗਿਆ, ਹੁਣ ਮੈਂ ਪਾਉਣੀ ਆ ਵਧੀਆ ਜਿਹਾ ਕੀਰਨਾ।
ਸਾਰੇ ਲਾਂਭੇ ਲਾ ਦੂੰ।
ਲਾ ਦੇ ਲਾਂਭੇ।
ਨੀ ਭੈਣੇ, ਜਦੋਂ ਬੁੜੀ ਨੂੰ ਮੰਜੀ ਤੇ ਪਾ ਕੇ ਲਿਜਾਣ ਲੱਗੇ, ਮੈਂ ਪਾਤਾ ਕੀਰਨਾ।
ਹੁਣ ਕਿਹੜਾ ਕੀਰਨਾ ਪਾਤਾ?
ਬੀਬੀ ਛੱਡ ਨੀ ਪੀੜੀ ਦਾ ਪਾਵਾ, ਨੀ ਸਾਡਾ ਕੀ ਦਾਵਾ, ਨੀ ਦਾਵੇ ਵਾਲੇ ਲੈ ਨੀ ਚਲੇ ਬੀਬੀ। ਨੀ ਹਾਏ ਕੀ ਦੱਸਾਂ ਤੈਨੂੰ, ਢਹਿ ਜਾਣੇ ਨੇ ਮੈਨੂੰ ਬਾਹਲਾ ਹੀ ਕੁੱਟਿਆ, ਹਾਏ ਹੱਡ ਹੱਡ ਦੁਖਦਾ।
ਨੀ ਹੱਡ ਤਾਂ ਤੇਰੇ ਸੇਕਣੀ ਸੀ, ਵਿਆਹ ਵਾਲੀ ਬੋਲੀ ਪਾਤੀ।
ਨੀ ਤਾਈਓ ਮੈਨੂੰ ਸੰਸਕਾਰ ਤੇ ਨਾਲ ਨਹੀਂ ਲੈ ਕੇ ਗਏ, ਕਹਿੰਦੇ ਤੈਂ ਤਾਂ ਸਾਡਾ ਜਲੂਸ ਕੱਢਤਾ। ਨੀ ਜਦੋਂ ਸੰਸਕਾਰ ਮਗਰੋਂ ਘਰੇ ਵਾਪਸ ਆ ਗਏ, ਮੈਂ ਕਿਹਾ ਹੁਣ ਪਾਉਣੀ ਆ ਵਧੀਆ ਜਿਹਾ ਕੀਰਨਾ, ਸਾਰੇ ਮੇਰੀ ਤਾਰੀਫ ਕਰਨਗੇ।
ਚੱਲ ਕਰਤੀ ਫਿਰ ਤਾਰੀਫ।
ਨੀ ਭੈਣੇ, ਜਦੋਂ ਸਿਆਣੇ ਜੇ ਬੁੜੇ ਨੂੰ ਕਹਿਣ ਲੱਗੇ ਅਗਲਾ ਕਾਰਜ ਨਿਬੇੜੋ, ਮੈਂ ਤਾਂ ਪਾਤਾ ਕੀਰਨਾ।
ਹੁਣ ਕਿਹੜਾ ਕੀਰਨਾ ਪਾਤਾ?
ਭਾਗਾਂ ਵਾਲਿਆਂ ਦੇ ਕਾਰਜ ਹੋ ਗਏ
ਪੂਰੇ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ। ਮੂੰਹ ਫਿੱਟੇ ਮੂੰਹ, ਤੇਰੇ ਤਾਂ ਸਹੀਓ ਪਈਆਂ।
ਇੰਨਾ ਜ਼ਿਆਦਾ ਚ ਜੋਸ਼ ਹੈ ਕੁੜੀ ਨੇ, ਫਿਰ ਵੀ ਹੌਸਲਾ ਨਹੀਂ ਹਾਰਿਆ ਹੈਗਾ। ਕਹਿੰਦੀ ਮੈਂ ਤਾਂ ਕਰੂੰਗੀ ਜੀ ਪਰਫਾਰਮੈਂਸ ਆਪਣੀ, ਚਾਹੇ ਮੇਰਾ ਡਾਂਸ ਤੀ ਉਹ ਚੋਂ ਵੀ ਨਹੀਂ ਮੈਂ ਹਟਦੀ। ਅਸੀਂ ਨੇ ਬਥੇਰਾ ਸਮਝਾਇਆ ਇਹਨੂੰ ਵੀ ਕੋਈ ਨਾ ਤੂੰ ਬਿਮਾਰ ਨਾ ਹੋ ਜੀ ਜ਼ਿਆਦੇ, ਪਰ ਨਹੀਂ, ਕਹਿੰਦੀ ਮੈਂ ਜੀ ਕਰਨੀ ਹੈ ਪਰਫਾਰਮੈਂਸ, ਸਕਿੱਟ ਵਾਲੀ ਵੀ ਤੇ ਇਹ ਵੀ। ਬਹੁਤ ਪਿਆਰੀਆਂ ਬੱਚੇ ਨੇ ਸਾਡੀਆਂ ਇਹ। ਹਾਂਜੀ, ਇਸ ਤੋਂ ਅਗਲੀ ਪਰਫਾਰਮੈਂਸ ਲਈ ਬੱਚਿਆਂ ਨੂੰ ਆਪਾਂ ਸਟੇਜ ਤੇ ਸੱਦਾ ਦਿੰਨੇ ਆ। ਹਾਂਜੀ, ਡਾਂਸ ਲਈ ਆ ਜਾਓ ਦੂਜੀ ਤੇ ਪੰਜਵੀਂ ਵਾਲੀਆਂ ਬੱਚੀਆਂ, ਦੂਜੀ ਤੇ ਪੰਜਵੀਂ ਵਾਲੀਆਂ। 12 ਨੰਬਰ ਗੀਤ ਹੈ ਜੀ।
ਮਾਵਾਂ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜਾਂ ਕਿੱਕਲੀ ਮੈਂ ਪਾਈ ਰਾਤ ਨੂੰ। ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ, ਮੈਂ ਮਰ ਗਈ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ ਸੁੱਟ ਕੇ, ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ ਸੁੱਟ ਕੇ, ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ, ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ। ਓ ਵੇਖ ਚੰਨ ਨੂੰ ਤਰੇਲੀ ਠੰਡੀ ਆਈ ਰਾਤ ਨੂੰ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ, ਮੈਂ ਮਰ ਗਈ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ। ਵੇਖ ਮੇਰੀ ਟੋਰ ਪਏ ਡੋਲਦੇ ਈਮਾਨ ਵੇ, ਵੇਖ ਮੇਰੀ ਟੋਰ ਪਏ ਡੋਲਦੇ ਈਮਾਨ ਵੇ। ਉਹ ਸਿੱਧਾ ਜੋਗੀਆਂ ਦੀ ਹੋਸ਼ ਮੈਂ ਭੁਲਾਈ ਰਾਤ ਨੂੰ ਵੇ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਖੜ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ, ਖੜ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ। ਸੋਨੇ ਤੇ ਸੁਹਾਗਾ ਪੈਰੀਂ ਝਾਂਜਰਾਂ ਦਾ ਸਾਜ਼ ਵੇ, ਸੋਨੇ ਤੇ ਸੁਹਾਗਾ ਪੈਰੀਂ ਝਾਂਜਰਾਂ ਦਾ ਸਾਜ਼ ਵੇ। ਉਹ ਗੁੱਤ ਸੱਪਣੀ ਦੀ ਬਣ ਗਈ ਦੁਹਾਈ ਰਾਤ ਨੂੰ ਵੇ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਵੇਖ ਮੇਰਾ ਗਿੱਧਾ ਲੋਕੀ ਹੋਏ ਮਖਮੂਰ ਵੇ, ਵੇਖ ਮੇਰਾ ਗਿੱਧਾ ਲੋਕੀ ਹੋਏ ਮਖਮੂਰ ਵੇ। ਜੱਟਾਂ ਦੀਆਂ ਢਾਣੀਆਂ ਨੂੰ ਆ ਗਿਆ ਸਰੂਰ ਵੇ, ਜੱਟਾਂ ਦੀਆਂ ਢਾਣੀਆਂ ਨੂੰ ਆ ਗਿਆ ਸਰੂਰ ਵੇ। ਜਦੋਂ ਥੋੜੀ ਜਿਹੀ ਨੈਣਾਂ ਚੋਂ ਫੈਲਾਈ ਰਾਤ ਨੂੰ ਵੇ, ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਸ਼ਾਵਾ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜੱਟ ਕਲੀ ਮੈਂ ਪਾਈ ਰਾਤ ਨੂੰ। ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ ਚ ਹਾਣੀਆਂ ਮੈਂ ਲਾਈ ਰਾਤ ਨੂੰ।
ਜ਼ੋਰਦਾਰ ਤਾੜੀਆਂ ਜੀ ਇਹਨਾਂ ਬੱਚਿਆਂ ਲਈ। ਮੰਚ ਤੇ ਆ ਜਾਣ ਜੀ, ਜ਼ੋਰਦਾਰ ਤਾੜੀਆਂ ਇਹਨਾਂ ਲਈ। ਹੁਣ ਤਾਂ ਆਪਾਂ ਦੇਖੋ ਪਕੌੜੇ ਐ ਲਾ ਲਓ ਵੀ ਪਕੌੜੇ ਜਿਹੜੇ ਖਾਧੇ ਨਾ, ਆਹ ਪਕੌੜੇ ਵਾਲੀ ਨੇ ਬਾਈ, ਇਹਨਾਂ ਨੇ ਇਹਨਾਂ ਦੀ ਬਦੌਲਤ ਆ ਸਾਰਾ ਜਿਹੜਾ ਪ੍ਰਬੰਧ ਕਰਿਆ। ਜ਼ੋਰਦਾਰ ਤਾੜੀ ਇਹਨਾਂ ਲਈ।
ਹਾਂਜੀ, ਸਾਰੇ ਆਪਾਂ ਸਮਿਟਰੀ ਜੀ ਬਣਾ ਲਈਏ ਦੇਖ ਕੇ ਜਿਵੇਂ ਵੀ। ਭਾਈ ਮੇਰੇ ਵਰਗੇ ਥੋੜ੍ਹੇ ਜਿਹੇ ਅੱਗੇ ਆ ਜਾਓ, ਲੰਬੇ ਲੰਬੇ ਮਗਰ ਜੇ ਹੋ ਜਾਓ। ਹਾਂਜੀ, ਸਾਰਿਆਂ ਨੂੰ ਸਾਂਝੇ ਰੂਪ ਚ ਭਾਈ ਤੁਹਾਨੂੰ ਹੋ ਜਾਓ, ਹੋ ਜਾਓ, ਤੁਸੀਂ ਹੋ ਜਾਓ, ਰਵਿੰਦਰ ਹੋ ਜਾਓ, ਹਰਦੀਪ
ਅੱਗੇ ਆ ਜਾਓ, ਅੱਗੇ ਅੱਗੇ ਹੋ ਜਾਓ ਅੱਗੇ।
ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਨਾ ਬਹੁਤ ਬਹੁਤ ਸ਼ੁਕਰੀਆ। ਉਮੀਦ ਵੀ ਆ ਵੀ ਅੱਗੇ ਤੋਂ ਵੀ ਐਵੇਂ ਸਾਡਾ ਸਹਿਯੋਗ ਕਰਦੇ ਰਹੋਗੇ। ਬਹੁਤ ਬਹੁਤ ਸ਼ੁਕਰੀਆ। ਤੇ ਜਿਹੜਾ ਪੜ੍ਹਾਈ ਵਾਲਾ ਹੈਗਾ ਉਹ ਅਸੀਂ ਕਿਉਂਕਿ ਟੀਚਰ ਘੱਟ ਆ ਤਾਂ ਉਹਨੂੰ ਵੀ ਬੇਨਤੀ ਆ, ਮੈਮ ਆ ਜਾਓ ਤੁਸੀਂ ਨਾਲ। ਰਮਨ ਲਈ ਵੀ ਜ਼ੋਰਦਾਰ ਤਾੜੀਆਂ, ਵੀ ਬਹੁਤ ਮਿਹਨਤ ਕਰਾਉਂਦੇ ਆ ਛੋਟੇ ਬੱਚਿਆਂ ਨੂੰ।
ਵੱਡਾ ਫਿਲਮ ਡਾਇਰੈਕਟਰ ਆ ਮੈਂ, ਅਜੇ ਤੱਕ ਬਹੁਤ ਸਾਰੀਆਂ ਫਿਲਮਾਂ ਬਣਾਈਆਂ ਨੇ। ਅੱਜ ਮੈਂ ਇੱਕ ਨਵੀਂ ਫਿਲਮ ਬਣਾਉਣੀ ਆ, ਜਿਹਦਾ ਕਰਕੇ ਮੈਨੂੰ ਤਿੰਨ ਬੰਦਿਆਂ ਦੀ ਲੋੜ ਆ। ਦੇਖਾ ਕੋਈ ਹੈਗਾ ਬੰਦਾ? ਉਹ ਲੱਗਦੇ ਨੇ ਤਿੰਨ ਬੰਦੇ। ਆ ਰਹੇ ਹੋ ਬਾਈ? ਤੁਸੀਂ ਲੱਗਦੇ ਹੋ ਮੈਨੂੰ ਕਲਾਕਾਰ। ਕਦੇ ਫਿਲਮ 'ਚ ਕੰਮ ਕਰਿਆ ਬਾਈ?
ਨਾ ਬਈ।
ਕਰ ਲੈਂਗੇ ਹੋ?
ਹਾਂ ਬਈ।
ਰੋਲ ਸਮਝਾਵਾਂ?
ਹਾਂ ਬਈ।
ਤੂੰ ਆ ਵੱਡਾ ਭਾਈ, ਤੂੰ ਆ ਛੋਟਾ ਭਾਈ। ਤੇਰੇ ਹੋ ਰਿਹਾ ਦਰਦ, ਤੈਨੇ ਆਪਦੇ ਛੋਟੇ ਭਾਈ ਨੂੰ ਬੁਲਾਉਣਾ, ਉਹ ਡਾਕਟਰ ਨੂੰ ਬੁਲਾਊ, ਫਿਰ ਤੇਰਾ ਇਲਾਜ ਕਰਵਾਉਣਾ। ਠੀਕ ਆ?
ਹਾਂਜੀ।
ਸਮਝ ਗਏ?
ਹਾਂਜੀ।
ਆ ਜਾਓ ਫਿਰ। ਜਦੋਂ ਐਕਸ਼ਨ ਬੋਲੂ ਉਦੋਂ ਕਰਿਓ ਸ਼ੁਰੂ।
ਪਹਿਲਾਂ ਤੇਰੀ ਕਹਿਣਾ।
ਐਕਸ਼ਨ।
ਹਾਏ ਓ ਭਾਈ ਦਰਦ ਹੁੰਦਾ, ਆ ਜਾ ਓਏ। ਹਾਏ ਓ ਭਾਈ ਦਰਦ ਹੁੰਦਾ, ਆ ਜਾ ਓਏ।
ਹਾਏ ਮੇਰੇ ਭਾਈ ਦੇ ਦਰਦ ਹੁੰਦਾ, ਹਾਏ ਮੇਰੇ ਭਾਈ ਦੇ ਦਰਦ ਹੁੰਦਾ। ਭਾਈ ਕਿੱਥੇ ਹੁੰਦਾ?
ਭਾਈ ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ।
ਭਾਈ ਡਾਕਟਰ ਨੂੰ ਬੁਲਾ ਕੇ ਲਿਆਵਾਂ?
ਜਾ ਛੇਤੀ ਬੁਲਾ ਲਿਆ।
ਹਾਏ ਦਰਦ ਹੁੰਦਾ, ਹਾਏ ਦਰਦ ਹੁੰਦਾ।
ਹਾਏ ਕਿੱਥੇ ਹੁੰਦਾ ਦਰਦ?
ਡਾਕਟਰ ਸਾਹਿਬ ਮੇਰੇ ਨੀ, ਮੇਰੇ ਭਾਈ ਦੇ ਹੁੰਦਾ।
ਚੱਲ ਆ ਜਾ ਚੱਲੀਏ। ਓਹੋ, ਮੈਂ ਮੈਡੀਕਲ ਕਿੱਟ ਦਾ ਭੁੱਲ ਆਇਆ, ਆ ਜਾ ਚੱਕ ਕੇ ਲਈਏ। ਹੱਥ ਲਵਾ ਦੇ।
ਹਾਏ ਓ ਡਾਕਟਰ ਮਰ ਗਿਆ, ਹਾਏ ਓ ਡਾਕਟਰ ਮਰ ਗਿਆ, ਹਾਏ ਓ ਡਾਕਟਰ।
ਮੈਂ ਕਿੱਥੇ ਮਰਿਆ? ਮੈਂ ਤਾਂ ਜਿਉਂਦਾ। ਕਿੱਥੇ ਹੁੰਦਾ ਦਰਦ?
ਇੱਥੇ ਹੁੰਦਾ ਡਾਕਟਰ ਸਾਹਿਬ ਦਰਦ।
ਇਹਦੇ ਤਾਂ ਟੀਕਾ ਲਾਣਾ ਪਊ।
ਡਾਕਟਰ ਸਾਹਿਬ, ਲਾ ਦਿਓ, ਕੰਮ ਨਿਬੇੜੋ। ਡਾਕਟਰ ਸਾਹਿਬ, ਐਡਾ ਵੱਡਾ ਟੀਕਾ ਤਾਂ ਡੰਗਰਾਂ ਦਾ ਲੱਗਦਾ।
ਇਹੀ ਅਸਰ ਕਰੂ ਇਹਦੇ।
ਡਾਕਟਰ ਸਾਹਿਬ ਮਾਰਤਾ, ਡਾਕਟਰ ਸਾਹਿਬ ਮਾਰਤਾ।
ਓਹੋ, ਇੰਨੀ ਤੇਜ਼? ਥੋੜੇ ਹੌਲੀ ਕਰੋ, ਫੀਲ ਤਾਂ ਹੋਵੇ। ਦਰਦ ਹੁੰਦਾ, ਸਮਝ ਗਏ? ਅੱਜ ਦੁਬਾਰਾ ਫੇਰ। ਐਕਸ਼ਨ।
ਹਾਏ ਓ ਭਾਈ ਦਰਦ ਹੁੰਦਾ, ਹਾਏ ਓ ਭਾਈ ਦਰਦ ਹੁੰਦਾ, ਆ ਜਾ।
ਹਾਏ ਮੇਰੇ ਭਾਈ ਦੇ ਦਰਦ ਹੁੰਦਾ, ਹਾਏ ਮੇਰੇ ਭਾਈ ਦੇ ਦਰਦ ਹੁੰਦਾ। ਭਾਈ ਕਿੱਥੇ ਹੁੰਦਾ?
ਭਾਈ ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ।
ਭਾਈ, ਡਾਕਟਰ ਨੂੰ ਬੁਲਾ ਕੇ ਲਿਆਵਾਂ?
ਜਾ ਛੇਤੀ ਬੁਲਾ ਲਿਆ।
ਹਾਏ ਦਰਦ ਹੁੰਦਾ, ਹਾਏ ਦਰਦ ਹੁੰਦਾ।
ਹਾਏ, ਕਿੱਥੇ ਦਰਦ ਹੁੰਦਾ?
ਡਾਕਟਰ ਸਾਹਿਬ, ਮੇਰੇ ਨਹੀਂ, ਮੇਰੇ ਭਾਈ ਦੇ ਹੁੰਦਾ।
ਚੱਲ ਆ ਜਾ, ਚੱਲੀਏ। ਓਹੋ, ਮੈਂ ਮੈਡੀਕਲ ਕਿੱਟ ਤਾਂ ਉੱਥੇ ਹੀ ਭੁੱਲ ਆਇਆ, ਜਾਂ ਚੱਕ ਕੇ ਲਿਆਈਏ। ਹੱਥ ਲਵਾ ਦੇ।
ਡਾਕਟਰ ਮਰ ਗਿਆ ਓਏ, ਡਾਕਟਰ ਮਰ ਗਿਆ ਓਏ, ਡਾਕਟਰ ਮਰ ਗਿਆ ਓਏ।
ਮੈਂ ਕਿੱਥੇ ਮਰਿਆ? ਮੈਂ ਤਾਂ ਜਿਉਂਦਾ ਹੀ ਖੜਿਆ। ਕਿੱਥੇ ਹੁੰਦਾ ਦਰਦ?
ਇੱਥੇ ਹੁੰਦਾ ਡਾਕਟਰ ਸਾਹਿਬ ਦਰਦ।
ਇਹਦੇ ਤਾਂ ਟੀਕਾ ਲਾਣਾ ਪਊ।
ਡਾਕਟਰ ਸਾਹਿਬ, ਲਗਾ ਦੋ, ਕੰਮ ਨਿਬੇੜੋ। ਡਾਕਟਰ ਸਾਹਿਬ, ਐਡਾ ਵੱਡਾ ਟੀਕਾ ਤਾਂ ਡੰਗਰਾਂ ਦਾ ਲੱਗ ਰਿਹਾ।
ਇਹੀ ਅਸਰ ਕਰੂ ਇਹਦੇ।
ਡਾਕਟਰ ਮਾਰਤਾ ਓਏ, ਡਾਕਟਰਾ ਮਾਰਤਾ ਓਏ।
ਕੱਟ ਕੱਟ, ਥੋੜਾ ਜਿਹਾ ਮੁਸਕਰਾ ਕੇ ਕਰੋ। ਐਵੇਂ ਕਰ ਰਹੇ ਹੋ ਜਿਵੇਂ ਫਸਲ ਤੇ ਸੁੰਡੀ ਲੱਗੀ ਹੋਈ ਹੁੰਦੀ ਆ। ਥੋੜਾ ਫੀਲ ਤਾਂ ਕਰੋ, ਮੁਸਕਰਾ ਕੇ ਕਰੋ। ਆ ਜਾਓ ਦੁਬਾਰਾ ਫੇਰ।
ਐਕਸ਼ਨ।
ਹਾਏ ਓ ਭਾਈ ਦਰਦ ਹੁੰਦਾ, ਹਾਏ ਓ ਭਾਈ ਦਰਦ ਹੁੰਦਾ, ਆ ਜਾ।
ਹਾਂ ਹਾਂ, ਮੇਰੇ ਭਾਈ ਦੇ ਦਰਦ ਹੁੰਦਾ। ਹਾਂ ਹਾਂ, ਮੇਰੇ ਭਾਈ ਦੇ ਦਰਦ ਹੁੰਦਾ। ਭਾਈ ਕਿੱਥੇ ਹੁੰਦਾ?
ਭਾਈ ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ।
ਭਾਈ ਡਾਕਟਰ ਨੂੰ ਬੁਲਾ ਕੇ ਲਿਆਵਾਂ?
ਜਾ ਛੇਤੀ ਬੁਲਾ ਲਿਆ।
ਹਾਂ ਹਾਂ, ਮੇਰੇ ਦਰਦ ਹੁੰਦਾ। ਹਾਂ ਹਾਂ, ਦਰਦ ਹੁੰਦਾ। ਕਿੱਥੇ ਦਰਦ ਹੁੰਦਾ? ਡਾਕਟਰ ਸਾਹਿਬ, ਮੇਰੇ ਨਹੀਂ, ਮੇਰੇ ਭਾਈ ਦੇ ਹੁੰਦਾ।
ਚੱਲ ਆ ਜਾ ਚੱਲੀਏ। ਇਹਦੇ ਭਾਈ ਦੇ ਦਰਦ ਹੁੰਦਾ। ਮੈਡੀਕਲ ਕਿੱਟ ਤਾਂ ਮੈਂ ਹੱਥੀ ਭੁੱਲਿਆ ਹੀ, ਆ ਜਾ ਚੱਕ ਕੇ ਲਈਏ। ਹੱਥ ਲਵਾ ਦੇ।
ਹਾਏ ਓਏ ਡਾਕਟਰ ਮਰ ਗਿਆ, ਹਾਏ ਓਏ ਡਾਕਟਰ ਮਰ ਗਿਆ।
ਮੈਂ ਕਿੱਥੇ ਮਰਿਆ, ਮੈਂ ਤਾਂ ਜਿਉਂਦਾ ਹੀ ਖੜਿਆ। ਕਿੱਥੇ ਦਰਦ ਹੁੰਦਾ?
ਡਾਕਟਰ ਸਾਹਿਬ ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ।
ਇਹਦੇ ਤਾਂ ਟੀਕਾ ਲਾਣਾ ਪਊ।
ਡਾਕਟਰ ਸਾਹਿਬ ਲਗਾ ਦਿਓ, ਕੰਮ ਨਿਬੇੜੋ। ਡਾਕਟਰ ਸਾਹਿਬ, ਐਡਾ ਵੱਡਾ ਟੀਕਾ ਤਾਂ ਡੰਗਰ ਵਾਲਾ ਲੱਗਦਾ।
ਇਹੀ ਅਸਰ ਕਰੂ ਇਹਤੇ।
ਉਹ ਡਾਕਟਰ ਸਾਹਿਬ ਮਾਰਤਾ, ਉਹ ਡਾਕਟਰ ਸਾਹਿਬ ਮਾਰਤਾ।
ਉਹ ਤਾਂ ਤੇਰੇ ਦਰਦ ਨੇ ਹੱਸੀ ਜਾਂਦਾ, ਥੋੜੇ ਰੋ ਕੇ ਕਰੋ। ਅੱਜ ਦੁਬਾਰਾ ਫਿਰ। ਐਕਸ਼ਨ।
ਹਾਏ ਓ ਭਾਈ ਦਰਦ ਹੁੰਦਾ, ਆ ਜਾ ਓਏ, ਮਰ ਗਿਆ ਓ ਭਾਈ, ਆ ਜਾ।
ਹਾਏ ਮੇਰੇ ਭਾਈ ਦੇ ਦਰਦ ਹੁੰਦਾ, ਹਾਏ ਮੇਰੇ ਭਾਈ ਦੇ ਦਰਦ ਹੁੰਦਾ। ਭਾਈ ਕਿੱਥੇ ਹੁੰਦਾ?
ਭਾਈ ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ।
ਭਾਈ ਡਾਕਟਰ ਨੂੰ ਬੁਲਾ ਕੇ ਲਿਆਵਾਂ?
ਜਾ ਛੇਤੀ ਬੁਲਾ ਲਿਆ।
ਹਾਏ ਦਰਦ ਹੁੰਦਾ, ਹਾਏ ਦਰਦ ਹੁੰਦਾ।
ਹਾਏ ਕਿੱਥੇ ਦਰਦ ਹੁੰਦਾ?
ਡਾਕਟਰ ਸਾਹਿਬ, ਮੇਰੇ ਨਹੀਂ, ਮੇਰੇ ਭਾਈ ਦੇ ਹੁੰਦਾ।
ਚੱਲ ਆ ਜਾ ਚੱਲੀਏ। ਓਹੋ, ਮੈਂ ਮੈਡੀਕਲ ਕਿੱਟ ਤੋਂ ਉੱਥੇ ਭੁੱਲ ਆਇਆ, ਜਾ ਚੱਕ ਕੇ ਲਈਏ। ਹੱਥ ਲਵਾ ਦੇ।
ਡਾਕਟਰ ਮਰ ਗਿਆ ਓਏ, ਡਾਕਟਰ ਮਰ ਗਿਆ ਓਏ।
ਮੈਂ ਕਿੱਥੇ ਮਰਿਆ, ਮੈਂ ਤਾਂ ਜਿਉਂਦਾ। ਕਿੱਥੇ ਹੁੰਦਾ ਦਰਦ?
ਡਾਕਟਰ ਸਾਹਿਬ ਇੱਥੇ ਨਹੀਂ ਹੁੰਦਾ, ਇੱਥੇ ਹੁੰਦਾ।
ਇਹਦੇ ਤਾਂ ਟੀਕਾ ਲਾਣਾ ਪਊ।
ਡਾਕਟਰ ਸਾਹਿਬ ਲਾ ਦਿਓ, ਕੰਮ ਨਿਬੇੜੋ। ਡਾਕਟਰ ਸਾਹਿਬ, ਐਡਾ ਵੱਡਾ ਟੀਕਾ ਤਾਂ ਡੰਗਰਾਂ ਵਾਲਾ ਲੱਗ ਰਿਹਾ।
ਇਹੀ ਅਸਰ ਕਰੂ ਇਹ ਤੇ।
ਡਾਕਟਰ ਮਾਰਤਾ ਓਏ, ਡਾਕਟਰਾ ਮਾਰਤਾ ਓਏ।
ਕੱਟ ਕੱਟ ਕੱਟ। ਉਹਦਾ ਕੱਲੇ ਦਰਦ ਰਿਹਾ, ਤੁਹਾਡੇ ਕੀ ਹੋਣ ਲੱਗ ਜਾਂਦਾ? ਇਹ ਕੀ ਲਾਸਟ ਮੌਕਾ, ਡਿਸਿਪਲਿਨ ਚ ਕਰਨਾ। ਚਲੋ ਅੱਜ ਦੁਬਾਰਾ ਫੇਰ।
Action.
Left right, left right, left right. हमारे दर्द हो रहा है, हमारे दर्द हो रहा है, भाई जल्दी से आजा।
हमारे भाई के दर्द हो रहा है, हमारे भाई के दर्द हो रहा है, भाई कहाँ पर हो रहा है?
भाई यहाँ पर नहीं हो रहा है, यहाँ पर हो रहा है।
डॉक्टर को बुला के ले आओ।
जल्दी से डॉक्टर को बुला।
दर्द हो रहा है, दर्द हो रहा है।
कहाँ दर्द हो रहा है?
डॉक्टर साहब, हमारे नहीं, हमारे भाई के हो रहा है।
चलो आ जाए चले। ओ शिट, मैं मेडिकल किट तो वहीं भूल आया, जो उठा कर लाए। हाथ लवाना।
डॉक्टर साहब मर गया, डॉक्टर साहब मर गया, डॉक्टर साहब मर गया।
मैं कहाँ मरा हूँ, मैं तो जिंदा ही हूँ। कहाँ हो रहा है दर्द?
यहाँ पर नहीं हो रहा है डॉक्टर साहब, यहाँ पर हो रहा है।
इसके तो टीका लगाना पड़ेगा।
डॉक्टर साहब लगा दो, ਕੰਮ ਨਿਬੇੜੋ। डॉक्टर साहब, इतना बड़ा टीका तो डंगर वाला लग रहा है।
यही असर करेगा इस पे।
ਡਾਕਟਰ ਸਾਹਿਬ ਮਾਰਤਾ, ਡਾਕਟਰ ਸਾਹਿਬ ਮਾਰਤਾ, ਡਾਕਟਰ ਸਾਹਿਬ ਮਾਰ।
ਕੱਟ ਕੱਟ ਕੱਟ। ਉਹ ਚੁੱਪ ਜੋ ਹੈ, ਸਾਰੀ ਐਕਟਿੰਗ ਦਾ ਸਤਿਆਨਾਸ਼ ਕਰਤਾ। ਉਹਦਾ ਨਹੀਂ ਕੁਝ ਵਾਸਤਾ ਨਹੀਂ, ਆ ਜਾਂਦੇ ਨੇ ਐਕਟਿੰਗ ਕਰਨ।
ਵੀ ਡਾਕਟਰ ਪਾਗਲ ਲੱਗਦਾ।
ਇੰਜਨ ਕਰੀਏ ਮਿਲ ਕੇ ਉਹਦਾ।
ਆ ਜਾਓ ਚੱਲੀਏ।
ਬਚਾਓ ਬਚਾਓ। ਓਏ ਆਪਣੇ ਤਿੰਨ ਪਾਗਲ ਤਾਂ ਉਹ ਤੀ। ਚੱਲ ਉਹਨਾਂ ਨੂੰ ਫੜੋ।
Thank you ਜੀ, ਧੰਨਵਾਦ। ਹਾਂਜੀ, ਅੱਗੇ ਦੋ।